ਜੀ ਬਿਲਕੁਲ, ਵੱਡੀ ਅਪਡੇਟ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਵੱਡੀ ਰਾਹਤ ਵੀ ਹੈ। ਅਮਰੀਕਾ ਦੇ ਜਿਹੜੇ ਡੋਨਲਡ ਟਰੰਪ ਨੇ, ਉਹਨਾਂ ਦਾ ਵੱਡਾ ਬਿਆਨ ਜਿਹੜਾ ਸਾਹਮਣੇ ਨਿਕਲ ਕੇ ਆਇਆ ਕਿ ਜਿੱਥੇ ਕਿ ਲੰਮੇ ਸਮੇਂ ਦੇ ਵਿੱਚ ਭਾਰਤ ਪਾਕਿਸਤਾਨ ਦੀ ਜਿਹੜੀ ਹੈ ਲੰਮੇ ਚਿਰ ਜਿਹੜੀ ਹੈ ਚਰਚਾ ਜਿਹੜੀ ਚੱਲ ਰਹੀ ਸੀਗੀ, ਉਸ ਨੂੰ ਕਿਤੇ ਨਾ ਕਿਤੇ ਰਾਹਤ ਜਿਹੜੀ ਹੈ ਉਹ ਵੀ ਵੱਡੀ ਦਿਖਾਈ ਦੇ ਰਹੀ ਹੈ ਕਿ ਜਿੱਥੇ ਸਹਿਮਤੀ ਵੀ ਪ੍ਰਗਟਾਈ ਜਾ ਰਹੀ ਹੈ। ਜੇਕਰ ਗੱਲ ਕਰਦੇ ਹਾਂ ਭਾਰਤ ਪਾਕਿਸਤਾਨ ਦੀ, ਉੱਥੇ ਸੀਜ਼ਫਾਇਰ ਲਈ ਜਿਹੜੇ ਤਿਆਰ ਹੋ ਗਏ ਨੇ। ਜੰਗ ਜਿਹੜੀ ਆ ਉਹ ਕਿੱਥੇ ਦੀ ਕਦੋਂ ਹੋਣੀ ਸੀ, ਕਿੱਦਾਂ ਹੋਣੀ ਸੀ, ਇਹ ਜਿਹੜੇ ਜਿਹੜੇ ਗੱਲਾਂ ਬਾਤਾਂ ਹੋ ਚੁੱਕੀਆਂ ਸੀਗੀਆਂ ਕਿ ਜਿਹੜੀ ਫੌਜ ਤੈਅ ਕਰੇਗੀ, ਪਰੰਤੂ ਉਸ ਤੋਂ ਵੀ ਵੱਡੀ ਜਿਹੜੀ ਰਾਹਤ ਮਿਲ ਚੁੱਕੀ ਹੈ। ਜੇਕਰ ਗੱਲ ਕਰਦੇ ਹਾਂ ਤਾਂ ਜਿਹੜੀ ਰਾਹਤ ਹੁੰਦੀ ਹੈ ਉਹ ਮਿਲਣੀ ਵੱਡੀ ਗੱਲ ਹੁੰਦੀ ਹੈ। ਵਿਰਾਮ ਜਿਹੜਾ ਹੋ ਚੁੱਕਾ ਹੈ, ਪਿੱਛੇ ਇਹਦਾ ਕੀ ਜਿਹੜਾ ਲੌਜੀਕ ਨਿਕਲਦਾ, ਕਿਉਂਕਿ ਜੰਗ ਜਦੋਂ ਲੱਗਦੀ ਉਸ ਦੀ ਆਰਥਿਕ ਹਾਲਾਤ ਜਿਹੜੇ ਹੁੰਦੇ ਨੇ ਉਹ ਬਹੁਤ ਖਰਾਬ ਹੋ ਜਾਂਦੇ ਨੇ। ਪਰੰਤੂ ਇੱਥੇ ਸ਼ੁਕਰਾਨਾ ਜਿਹੜਾ ਬਣਦਾ ਕਿ ਅੱਜ ਜਿਹੜਾ ਸੀਜ਼ ਫਾਇਰ ਹੈ ਉਹ ਕਿਤੇ ਨਾ ਕਿਤੇ ਜਿਹੜੇ ਆ ਉੱਥੇ ਕਿਤੇ ਸਮਝੌਤਾ ਵੀ ਜਿਹੜਾ ਦਿਖਦਾ ਨਜ਼ਰ ਆ ਰਿਹਾ। ਗ੍ਰਹਿ ਮੰਤਰਾਲੇ ਵੱਲੋਂ ਵੀ ਜਿਹੜੀ ਆ ਪੁਸ਼ਟੀ ਕੀਤੀ ਗਈ ਇਸ ਚੀਜ਼ ਦੀ। ਤਾਂ ਜਿਹੜੀ ਕਿ ਗੱਲ ਕਰਦੇ ਆ ਪਾਕਿਸਤਾਨ ਵੱਲੋਂ ਜਿਹੜਾ ਇੱਕ ਟਵੀਟ ਕੀਤਾ ਗਿਆ, ਹਾਲਾਂਕਿ ਅਜੇ ਭਾਰਤ ਵੱਲੋਂ ਜਿਹੜਾ ਹੈ, ਭਾਰਤ ਸਰਕਾਰ ਵੱਲੋਂ ਅਜੇ ਟਵੀਟ ਕੋਈ ਨਿਕਲ ਕੇ ਸਾਹਮਣੇ ਨਹੀਂ ਆ ਰਿਹਾ। ਜੇਕਰ ਕਿਸੇ ਵੀ ਤਰ੍ਹਾਂ ਦੀ ਜਿਹੜੀ ਪੁਸ਼ਟੀ ਹੁੰਦੀ ਹੈ ਤਾਂ ਅਸੀਂ ਤੁਹਾਡੀ ਚੱਲਦੀ ਸਕਰੀਨ ਦੇ ਨਾਲ ਜਿਹੜੀ ਹੈ ਬਿਲਕੁਲ ਤੁਹਾਡੇ ਨਾਲ ਜਿਹੜੀ ਹੈ ਸਾਂਝੀ ਕਰਾਂਗੇ।